ਇੱਥੇ ਖੜੋਣੇ ਥੋੜੇ ਜਿਹਾ, ਨਾਲੇ ਉਧਰੋਂ ਪਾਣੀ ਡਿੱਗਦਾ ਰਿਹਾ।
ਅ, ਬਹੁਤ ਹੀ ਸਤਿਕਾਰਯੋਗ ਦੋਸਤੋ, ਅ, ਜਿਹੜੀ ਪਿਛਲੇ ਦਿਨ ਗੁਰਦੁਆਰਾ ਟਾਹਲੀ ਸਾਹਿਬ ਵਿਖੇ ਮੀਟਿੰਗ ਦੇ ਵਿੱਚ ਆਪਾਂ ਅੱਜ ਦੇ ਦਿਨ ਦਾ ਸਰਵੇ ਰੱਖਿਆ ਸੀਗਾ ਡਰੇਨ ਦਾ, ਉਹ ਅਸ- ਅਸੀਂ ਸਾਰੇ ਸਾਥੀ ਪਿੰਡਾਂ ਤੋਂ ਡਰੇਨ ਤੇ ਜਿੱਥੇ ਪਾਣੀ ਟਰੀਟਮੈਂਟ ਪਲਾਂਟ ਤੋਂ ਡਿੱਗਦਾ ਆ, ਉਸ ਡਰੇਨ 'ਚ ਆ। ਤੇ ਇੱਥੇ ਜਿਹੜਾ ਪਾਣੀ ਤੁਸੀਂ ਨੇੜੇ ਤੇੜੇ ਫੈਕਟਰੀਆਂ ਦੇਖ ਸਕਦੇ ਹੋ, ਜਿਨ੍ਹਾਂ ਨੇ ਅੰਡਰਗਰਾਉਂਡ ਪਾਈਪ ਬੋਰ ਕਰਕੇ ਪਾਣੀ ਜਿਹੜਾ ਆ ਉਹ ਡਰੇਨ ਦੇ ਵਿੱਚ ਇੱਥੇ ਸੁੱਟਿਆ ਹੋਇਆ, ਜਿਸ ਪਾਣੀ ਦੀ ਸਾਡੀ ਮੇਨ ਖਤਰਾ ਬਿਮਾਰੀਆਂ ਤੋਂ ਜਾਂ ਜਿਹੜਾ ਅ, ਲੋਹਾ ਜੰਗਾਲਿਆ ਜਾਂਦਾ, ਬੋਰ ਬਹਿ ਜਾਂ ਗਲ ਜਾਂਦੇ ਆ, ਮੋਟਰਾਂ ਸੜ ਜਾਂਦੀਆਂ, ਅ, ਗਲ ਕੇ ਡਿੱਗ ਪੈਂਦੀਆਂ। ਮੇਨ ਜਿਹੜੀ ਬਿਮਾਰੀ ਆ ਉਹ ਕੈਮੀਕਲ ਦਾ ਪਾਣੀ ਆ। ਸੋ ਇਹ ਜਿਹੜਾ ਟਰੀਟ ਹੋ ਰਿਹਾ ਪਾਣੀ, ਇਹ ਤਾਂ ਕੇਵਲ ਸੀਵਰੇਜ ਦਾ ਟਰੀਟ ਹੋ ਰਿਹਾ ਔਰ ਜਾਂ ਡੈਰੀਆਂ ਦਾ ਟਰੀਟ ਹੋ ਰਿਹਾ। ਸਾਨੂੰ ਅ, ਜਿਹੜਾ ਕੈਮੀਕਲ ਦਾ ਪਾਣੀ ਆ, ਸਾਡੀ ਮੁੱਖ ਮੰਗ ਆ ਕਿ ਇਸ ਡਰੇਨ ਵਿੱਚ ਕੈਮੀਕਲ ਦਾ ਪਾਣੀ ਨਹੀਂ ਪੈਣਾ ਚਾਹੀਦਾ। ਔਰ ਸਾਨੂੰ ਇਹ ਪਤਾ ਲੱਗਾ, ਅਸੀਂ ਪਿਛਲੀ ਵਾਰੀ ਜਦੋਂ ਇੱਥੇ ਆਏ ਸੀ ਉਹ ਵੀ ਉਹ ਵੀ ਦੇਖਿਆ ਸੀ ਅਸੀਂ, ਇਹਨਾਂ ਨੇ ਇਹਨਾਂ ਨੇ ਬੋਰ ਕਰਕੇ ਥੱਲਿਓਂ ਦੀ ਪਾਣੀ ਪਾਇਆ ਹੋਇਆ ਇਸ ਡਰੇਨ ਦੇ ਵਿੱਚ। ਅਸੀਂ ਹੁਣ ਇੱਥੋਂ ਅੱਜ ਪਾਣੀ ਲੈ ਕੇ ਚੱਲੇ ਆ ਔਰ ਸਾਡੀ ਐਤਵਾਰ ਨੂੰ ਜਿਹੜੀ ਆ ਪਿੰਡ ਸੁੰਨਣਾ ਵਿਖੇ ਸੰਯੁਕਤ ਮੋਰਚੇ ਦੀ ਔਰ ਸਥਾਨਕ ਪਿੰਡਾਂ ਦੀ ਜਿਹੜੀ ਆ ਇੱਕ ਮੀਟਿੰਗ ਸ਼ਾਮ ਨੂੰ ਚਾਰ ਵਜੇ ਹੋਣ ਜਾ ਰਹੀ ਆ, ਉਹਦੇ ਵਿੱਚ ਅਸੀਂ ਠੋਸ ਫੈਸਲਾ ਲਵਾਂਗੇ ਕਿ ਅਗਲੀ ਸਾਡੀ ਕਾਰਵਾਈ ਕੀ ਹੋਣੀ ਚਾਹੀਦੀ ਆ। ਤੇ ਪਾਣੀ ਨੂੰ ਵੀ ਅਸੀਂ ਅ, ਲੈ ਕੇ ਚੱਲੇ ਆ ਇੱਥੋਂ ਇਹਦਾ ਜਿਹੜਾ ਟੈਸਟ ਕਰਾਉਣ ਵਾਸਤੇ, ਇਹਦੇ 'ਚ ਕਿਹੜੀਆਂ ਕਿਹੜੀਆਂ ਰਿਪੋਰਟਾਂ ਆਉਂਦੀਆਂ। ਮੇਨ ਸਾਡੀ ਮੰਗ ਇਹੀ ਆ ਕਿ ਜਿਹੜਾ ਫੈਕਟਰੀਆਂ ਦਾ ਪਾਣੀ, ਆਲੇ ਦੁਆਲੇ ਜਿੰਨੀਆਂ ਚਮੜਾ ਫੈਕਟਰੀਆਂ ਲੱਗੀਆਂ, ਇਹਨਾਂ ਦਾ ਸਾਰਿਆਂ ਦਾ ਪਾਣੀ ਬੋਰ ਕਰਕੇ ਇਹਦੇ ਵਿੱਚ ਸੁੱਟਿਆ ਜਾ ਰਿਹਾ। ਸਾਡੀ ਮੇਨ ਮੰਗ ਸਰਕਾਰ ਕੋਲੋਂ ਇਹੀ ਆ ਕਿ ਇਹ ਜਿਹੜਾ ਕੈਮੀਕਲ ਦਾ ਪਾਣੀ ਇਹਦੇ ਵਿੱਚ ਬੋਰ ਕਰਕੇ ਅ, ਸੁੱਟਿਆ ਜਾ ਰਿਹਾ ਧਰਤੀ ਦੇ ਅ, ਅੰਦਰ ਦੀ, ਉਹ ਬੰਦ ਹੋਵੇ, ਜਿਹਦੇ ਨਾਲ ਸਾਡੇ ਲੋਕਾਂ ਨੂੰ ਕੈਂਸਰ ਤੋਂ ਅ, ਰਾਹਤ ਮਿਲ ਸਕੇ, ਬਿਮਾਰੀਆਂ ਚਮੜੀ ਦੀਆਂ ਅਨੇਕਾਂ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ ਲੱਗਦੀਆਂ ਉਹ ਤੋਂ ਰਾਹਤ ਮਿਲ ਸਕੇ। ਆਪਾਂ ਦੇਖ ਸਕਦੇ ਹੋ ਤੁਸੀਂ ਜਿਹੜੇ ਸਾਥੀ ਸਾਡੇ ਨਾਲ ਵੱਡੀ ਪੱਧਰ ਤੇ ਅੱਜ ਆਏ ਆ, ਤੋ ਸਾਰੇ ਪਿੰਡਾਂ ਦੇ ਜਿਹੜੇ ਆ ਇੱਕ ਇੱਕ ਦੋ ਦੋ ਪਿੰਡਾਂ ਦੇ ਜਿਹੜੇ ਸਾਥੀ ਸਾਡੇ ਨਾਲ ਆਏ ਆ। ਤੇ ਅਸੀਂ ਅ, ਅ, ਇਹ ਜਿਹੜਾ ਮੁੱਖ ਮੰਗ ਸਾਡੀ ਮੇਨ ਆ ਕਿ ਜਿਹੜਾ ਅ, ਫੈਕਟਰੀਆਂ ਦਾ ਕੈਮੀਕਲ ਦਾ ਪਾਣੀ ਆ ਉਹ ਇਹ ਅੰਦਰ ਦੇ ਅੰਦਰ ਨਹੀਂ ਪੈਣਾ ਚਾਹੀਦਾ। ਸੋ ਅਸੀਂ ਸੰਯੁਕਤ ਮੋਰਚੇ ਦੀ ਮੀਟਿੰਗ ਜਿਹੜੀ ਐ ਐਤਵਾਰ ਨੂੰ ਅ, ਸੁੰਨਣ ਪਿੰਡ ਵਿਖੇ ਸ਼ਾਮ ਨੂੰ ਚਾਰ ਵਜੇ ਕਰਨ ਜਾ ਰਹੇ ਆ, ਉਹਦੇ ਵਿੱਚ ਇੱਕ ਵੱਡਾ ਫੈਸਲਾ ਉਲੀਕਾਂਗੇ, ਉਹਦੀ ਉਡੀਕ ਰੱਖਿਓ ਜੀ। ਧੰਨਵਾਦ।